ਛੱਤ ਦੀ ਮਾਰ ਖਾਂਦੇ ਆ ਇੱਕ ਵਾਰੀ ਸਾਰੇ, ਹਨਾ, ਸਾਰੇ ਮਾਰ ਬਾਲੇ ਬੂਲੇ ਲਿਖ ਕੇ ਖਾਂਦੇ ਸਾਰੇ।
ਤੇ ਫੇਰ ਟੁੱਟੇ ਆਵੇ, ਪਾਉਣੇ ਆ ਫੇਰ ਆਵੇ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੀਰ ਸਿੰਘ ਸੇਵਾ ਸੁਸਾਇਟੀ ਨੌਰੰਗਾਬਾਦ ਵੱਲੋਂ। ਮਾਈ ਤੁਹਾਡਾ ਇੱਕ ਬੇਟਾ ਆ, ਇਹ ਟੋਰਾਂਟੋ ਸ਼ਹਿਰ, ਅਮਨਦੀਪ ਭਾਜੀ, ਉਹਨੇ ਸੇਵਾ ਭੇਜੀ 2 ਮਹੀਨੇ ਰਾਸ਼ਨ ਦੀ।
ਅੱਛਾ।
ਠੀਕ ਹੈ ਮਾਤਾ ਜੀ?
ਠੀਕ ਆ। ਮਹਾਰਾਜ ਨੂੰ ਵੱਡੀ
ਮੈਂ ਘਰ ਦੇ ਮੈਂ ਆਹ ਟੁੱਟੇ ਬਾਲੇ ਵੀ ਦਿਖਾਏ ਨਾ। ਮਾਤਾ, ਕਮਰਾ ਚੋਂਦਾ ਆ?
ਹੋਰ ਆਵੇ ਚੋਂਦਾ ਕਿ ਇੱਧਰੋਂ ਵੀ, ਇੱਧਰੋਂ ਵੀ। ਉਦੋਂ ਮੈਂ 11 ਵਜੇ ਕਿਤੇ ਪੌੜੀ ਰਾਤ ਲਿਆਈ ਆ। ਹਾਂਜੀ। ਰਾਤ ਦੇ 11 ਵਜੇ ਤੱਕ ਸੀਗੇ ਘਰੋਂ, ਕੋਈ ਆਵਾਜ਼ ਨਹੀਂ ਦਿੰਦਾ। ਹੋਰ ਕੀ ਕਰੀਏ?
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜੋ ਮਾਤਾ ਜਿਵੇਂ ਛੱਤ ਵੀ ਡਿੱਗਣ ਵਾਲੀ ਹੈ, ਕਿੱਦਾਂ ਵੀ ਬਾਲੇ ਲਿਖੇ ਆ ਤੇ ਰਾਤ ਨੂੰ ਚੋਂਦੇ ਰਹੇ ਆ। ਤੇ ਇਹ ਮਾਤਾ ਕੀ ਪੌੜੀ ਲੈਣ ਗਏ, ਫਿਰ ਤੁਹਾਨੂੰ ਪੌੜੀ ਦਿੱਤੀ ਕਿਸੇ ਨੇ?
ਪੌੜੀ ਲਿਆ ਕੇ ਫੇਰ ਨਹੀਂ ਪੌੜੀ ਲਿਆਈ, ਨੇਰੇ ਤੇ ਕੋਈ ਬੂਹਾ ਨਹੀਂ ਖੋਲਦੇ।
ਹਾਂਜੀ, ਵਰਦੇ ਮੀਂਹ ਚ?
ਮੀਂਹ ਚ ਕੌਣ ਜਾਂਦਾ ਖੋਲਦਾ ਬੂਹਾ, ਡਰਦਾ। ਮੀਂਹ ਬੜਾ ਪੈਂਦਾ। ਹਾਂ।
ਪਾਣੀ ਅੰਦਰ ਆਂਦਾ ਮਾਤਾ?
ਆਹੋ, ਪਾਣੀ ਆ ਤੇ ਉਹ ਫੇਰ ਸੀਮੈਂਟ ਲਾਇਆ, ਅੰਦਰ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਮਾਤਾ।